ਧਨਾਸਰੀ ਮਹੱਲਾ ਚੌਥਾ। ਹਰ ਕੇ ਸੰਤ ਜਨਾ ਹਰ ਜਪਿਓ,
ਹੇ ਭਾਈ, ਹਰੀ ਦੇ ਸੰਤਾਂ ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਜਪਿਆ ਹੈ,
ਤਿਨ ਕਾ ਦੂਖ ਭਰਮ ਭਉ ਭਾਗੀ।
ਉਹਨਾਂ ਦਾ ਭਾਈ ਜੰਮਣ ਮਰਨ ਦਾ ਦੁੱਖ, ਭਰਮ ਜਿਹੜਾ ਸੀ ਪੰਜ ਪ੍ਰਕਾਰ ਦਾ, ਭਉ ਸੀ ਸੱਤ ਪ੍ਰਕਾਰ ਦਾ, ਸਭ ਭੱਜ ਗਿਆ ਮਹਾਰਾਜ ਦੇ Simran ਕਰਨੇ ਕਰਕੇ।
ਆਪਣੀ ਸੇਵਾ ਆਪ ਕਰਾਈ,
ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾ। ਇਹ ਸੇਵਾ ਹੈ ਮਹਾਰਾਜ ਦੀ, ਆਪ ਦੀ ਸੇਵਾ ਆਪ ਜਪਣ ਜਪਾਉਣ ਤੋਂ ਆਪ ਹੀ ਕਰਾ ਲਈ ਹੈ।
ਗੁਰਮਤਿ ਅੰਤਰ ਜਾਗੀ।
ਜਿਨ੍ਹਾਂ ਦੇ ਅੰਦਰ ਗੁਰਮਤਿ ਗੁਰੂ ਸਾਹਿਬ ਦੀ ਸਿੱਖਿਆ ਹਿਰਦੇ ਦੇ ਅੰਦਰ ਜਾਗ ਪਈ ਹੈ ਗਿਆਨ ਅਵਸਥਾ ਦੁਆਰਾ।
ਹਰ ਕੈ ਨਾਮ ਰਤਾ ਬੈਰਾਗੀ।
ਜੋ ਪਰਮੇਸ਼ਰ ਦੇ ਨਾਮ ਚ ਰੰਗਿਆ ਭਾਈ ਪੂਰਨ ਵੈਰਾਗਵਾਨ ਉਹ ਪੁਰਖ ਹੈ ਸੰਸਾਰ ਚ, ਵੈਰਾਗੀ ਪ੍ਰੇਮੀ ਹੈ ਉਹ।
ਹਰ ਹਰ ਕ
ਬੈ ਜਿਹੜੀ ਇਹ ਦ્વੈਤ ਹੈ ਉਹਦੀ ਰਾਗੀ ਪ੍ਰੀਤੀ ਜਿਹੜੀ ਹੈ ਬੈ ਬਤੀਤ ਹੋ ਗਈ ਹੈ।
ਹਰ ਹਰ ਕਥਾ ਸੁਣੀ ਮਨ ਭਾਈ,
ਹਰ ਹਰ ਪਰਮੇਸ਼ਰ ਦੀ ਕਥਾ ਜਿਨ੍ਹਾਂ ਨੂੰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣੀ ਹੈ, ਉਹਨਾਂ ਦੇ ਮਨ 'ਚ ਮੰਨਣ ਕਰਨੀ ਭਾਈ ਚੰਗੀ ਲੱਗੀ ਹੈ।
ਗੁਰਮਤਿ ਹਰ ਲਿਵ ਲਾਗੀ।
ਗੁਰਮਤਿ ਦੁਆਰਾ ਹਰ ਹਰ ਕਥਾ ਜਿਨ੍ਹਾਂ ਨੇ ਮਨ 'ਚ ਸੁਣੀ ਹੈ ਤੇ ਭਾਈ ਹੈ, ਉਹਨਾਂ ਦੇ ਅੰਦਰ ਜਾਗ ਲਿਵ ਲੱਗੀ ਪਰਮੇਸ਼ਰ ਦੀ।
ਰਹਾਉ ਸੰਤ ਜਨਾ ਕੀ ਜਾਤ ਹਰ ਸੁਆਮੀ,
ਸੰਤਾਂ ਜਨਾਂ ਦੀ ਜਿਹੜੀ ਜਾਤ ਹੈ, ਕੋਈ ਖੱਤਰੀ ਕਹਿੰਦਾ, ਕੋਈ ਬਾਹਮਣ ਕਹਿੰਦਾ, ਕੋਈ ਸ਼ੂਦਰ, ਕੋਈ ਬੈਸ ਬਣਿਆ ਹੋਇਆ ਹੈ। ਸੰਤ ਜਨ ਨਹੀਂ ਇਹਨਾਂ ਜਾਤਾਂ ਦੇ ਮਾਨ 'ਚ ਰਹਿੰਦੇ। ਸੰਤਾਂ ਜਨਾਂ ਦਾ ਜਾਤ ਹਰੀ ਸੁਆਮੀ ਹੈ, ਆਪ ਅਚੁੱਤ ਅਬਿਨਾਸੀ ਹੈ। ਹਰੀ ਦੇ ਸੰਤ ਭਗਤ ਵੀ ਜੰਮਣ ਮਰਨ ਤੋਂ ਰਹਿਤ ਹਨ। ਹਰੀ ਹਰੀ ਨੂੰ ਹੀ ਜਾਣਿਆ, ਆਪਣੀ ਜਾਤ ਪਾਤ ਆਦਿਕ ਜਾਤ ਬੁੱਧੀ ਵੀ ਹਰੀ ਸੁਆਮੀ ਵਿੱਚ ਜੁੜੀ ਹੋਈ ਹੈ।
ਤੁਮ ਠਾਕੁਰ ਹਮ ਸਾਂਗੀ।
ਅਸੀਂ ਮਹਾਰਾਜ ਜੀ ਨੇ ਤੁਹਾਡੇ ਸਾਂਗ ਧਾਰਨ ਵਾਲੇ, ਤੁਸੀਂ ਹੋ ਸੁਆਮੀ ਜੀ। ਜਿਸ ਪ੍ਰਕਾਰ ਕੋਈ ਨਟ ਬਾਜੀਗਰ ਜਿਹੜਾ ਹੁੰਦਾ ਹੈ ਉਹ ਰਾਜੇ ਦਾ ਸਾਂਗ ਬਣਾ ਲਵੇ, ਇਉਂ ਮਹਾਰਾਜ ਤੇਰੇ ਪਿਆਰਿਆਂ ਦਾ ਸਾਂਗ ਬਣਾਇਆ ਹੋਇਆ, ਤੈਨੂੰ ਲਾਜ ਨਿਰਪਕਾਰ ਨਿਰਪਕੰਨਿਆ ਕੇ ਕਾਰਨ ਇੱਕ ਭਇਆ ਪੇਖ ਧਾਰੀ, ਕਾਮਾ ਰਥੀ ਸਵਾਰਥੀ ਵਾਂਕੀ ਪੈ ਸਵਾਰੀ। ਇਉਂ ਮਹਾਰਾਜ ਤਾਂ ਤੇਰੇ ਸੰਤਾਂ ਦਾ ਸਾਂਗ ਧਾਰਿਆ ਹੋਇਆ। ਸੰਤ ਪੂਰੇ ਨਹੀਂ ਬਣੇ, ਸੰਤ ਕਤੋਏ ਸਾਧ ਨਹੀਂ ਕਹੀਓ, ਸਰਨ ਪਰੇ ਤੁਮਰੀ ਪਗੜੀ।
ਜੈਸੀ ਮਤ ਦੇਵੋ ਹਰ ਸੁਆਮੀ,
ਹੇ ਹਰੀ ਸਰਬ ਕੇ ਸੁਆਮੀ, ਜਿਹੀ ਜੀ ਸਾਨੂੰ ਮਤ ਸਿੱਖਿਆ ਦਿੰਦੇ ਹੋ ਆਪ,
ਹਮ ਤੈਸੇ ਬੁਲਗ ਬੁਲਾਗੀ।
ਅਸੀਂ ਉਸ ਪ੍ਰਕਾਰ ਦੇ ਬੁਲਗ ਬੋਲਾਂ ਨੂੰ ਬੁਲਾਗੀ ਬੋਲਦੇ ਸੀ, ਬੋਲਦੇ ਹਾਂ, ਬੁਲਾਗੀ ਬੋਲਾਂਗੇ। ਉਹੋ ਜਿਹੇ ਬਚਨਾਂ ਨੂੰ ਮਹਾਰਾਜ ਬੋਲਾਂਗੇ ਅਸੀਂ। ਬੁਲਗ ਬੁੱਲ ਬੋਲ ਜਿਹੜੇ ਹਨ ਗਾ ਗਿਆਤ ਸਰੂਪ, ਜੋ ਗਿਆਨ ਵਾਲੇ ਬੋਲ ਹਨਗੇ ਉਹਨਾਂ ਨੂੰ ਪਿੱਛੇ ਸੰਤ ਬੋਲਦੇ ਸੀ, ਹੁਣ ਬੋਲਦੇ ਸੀ, ਉਸ ਤਰ੍ਹਾਂ ਦੇ ਸੰਤਾਂ ਤੋਂ ਸਿੱਖਿਆ ਲੈ ਕੇ ਬੁਲਾਗੀ ਬੋਲਾਂਗੇ।
ਕਿਆ ਹਮ ਕਿਰਮ ਨਾਨ ਨਿਕ ਕੀਰੇ।
ਹੇ ਸੱਚੇ ਪਾਤਸ਼ਾਹ, ਅਸੀਂ ਕਿਰਮ ਕੀੜੇ, ਨਾਨ ਨੇ ਕੀਰੇ, ਬਹੁਤ ਕਿਰਮ ਜਿਹੜੇ ਹੁੰਦੇ ਫਲਾਂ ਵਿੱਚ ਜਿਵੇਂ ਹੁੰਦੇ ਐ, ਨਾਨੇ ਛੋਟੇ ਕੀੜੀਆਂ ਭੂਰੀਆਂ ਹੁੰਦੀਆਂ, ਉਦੋਂ ਵੀ ਨਿੱਕੇ ਕਿਰਮ ਜਿਹੜੇ ਹੁੰਦੇ ਹਨ, ਜਿਵੇਂ ਖੂਨ ਦੇ ਅੰਦਰ ਹੁੰਦੇ ਹਨ ਕੀੜੇ, ਉਦੋਂ ਵੀ ਨਿੱਕੇ ਤੋਂ ਨਿੱਕੇ ਅਸੀਂ ਕੀੜੇ ਛੋਟੇ ਹਾਂ ਸੱਚੇ ਪਾਤਸ਼ਾਹ। ਕਿਆ ਹਮ ਕੀ ਅਸੀਂ ਮਹਾਰਾਜ ਕਿਰਮ ਫਲਾਂ ਦੇ ਕੀੜਿਆਂ ਵਾਂਗੂ, ਨਾਨਾ ਉਦੋਂ ਵੀ ਛੋਟਿਆਂ ਕੀੜਿਆਂ ਵਾਂਗੂ ਨਿੱਕੇ ਤੋਂ ਨਿੱਕੇ ਕੀੜੇ ਦਾਸ ਆਪ ਕੇ।
ਤੁਮ ਠਾ ਤੁਮ ਵੱਡ ਪੁਰਖ ਵਡਾਗੀ।
ਅਸੀਂ ਕੀ ਚੀਜ਼ ਹਾਂ ਮਹਾਰਾਜ? ਕਿਰਮ ਦਾਸ ਹਾਂ, ਨਾਨ ਉਦੋਂ ਵੀ ਦਾਸਾਂ ਦੇ ਛੋਟੇ ਹਾਂ, ਨਿੱਕੇ ਉਦੋਂ ਵੀ ਸੇਵਕਾਂ, ਮਨ ਬਾਣੀ ਸਰੀਰ ਕਰਕੇ ਆਪਦੇ ਮਹਾਰਾਜ ਸੇਵਕਾਂ ਦੇ ਸੇਵਕ ਜੋ ਪਾਣੀ ਭਰਨ ਵਾਲੇ ਉਹਨਾਂ ਦੇ ਵੀ ਨਿੱਕੇ ਕੀੜੇ ਛੋਟੇ ਸੇਵਕ ਕੀਤੇ ਹੋਏ ਹਾਂ।
ਤੁਮ ਵੱਡ ਪੁਰਖ ਵਡਾਗੀ।
ਤੁਸੀਂ ਮਹਾਰਾਜ ਵੱਡਿਆਂ ਤੋਂ ਵੱਡੇ ਹੋ, ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕ ਜਿਹੜੇ ਹਨ ਸਾਰਿਆਂ ਵੱਡਿਆਂ ਤੋਂ ਵੱਡੇ, ਹਿਰਨ ਗਰਭ ਅਬਿਆ ਕਿਰਤ ਆਦਿਕਾਂ ਤੋਂ, ਵਿਰਾਟ ਆਦਿਕਾਂ ਤੋਂ ਵੱਡਿਆਂ ਤੋਂ ਵੱਡੇ ਆਪਦੀ ਵਡਿਆਈ ਹੈ। ਇਹ ਕੀ ਗਿਆਤ ਪੂਰਵਕ ਜਾਣੀ ਹੈ।
ਤੁਮਰੀ ਗਤ ਮਿਤ ਕਹਿ ਨਾ ਸਕਹਿ ਪ੍ਰਭ।
ਹੇ ਪ੍ਰਭੂ ਜੀ, ਆਪ ਦੀ ਪ੍ਰਾਪਤੀ ਦੀ ਜਿਹੜੀ ਗਤੀ ਹੈ, ਰੀਤੀ ਹੈ, ਮਰਜ਼ਾਦਾ ਹੈ, ਉਸ ਨੂੰ ਕਹਿ ਨਹੀਂ ਸਕੀਦਾ।
ਹਮ ਕਿਉ ਕਰ ਮਿਲਹਿ ਅਭਾਗੀ।
ਅਸੀਂ ਮਹਾਰਾਜ ਕਰਮਾਂ ਤੋਂ ਹੀਣੇ ਹਾਂ, ਨਿਸ਼ਕਾਮ ਕਰਮ ਰੂਪੀ ਸਾਡੇ ਭਾਗ ਨਹੀਂ, ਅਸੀਂ ਕਿਸ ਪ੍ਰਕਾਰ ਮਿਲ ਸਕੀਏ।
ਹਰ ਪ੍ਰਭ ਸੁਆਮੀ ਕਿਰਪਾ ਧਾਰਹੁ।
ਹੇ ਹਰੀ ਸਰਬ ਕੇ ਸੁਆਮੀ ਮਾਲਕ ਸਮਰੱਥ, ਆਪ ਕਿਰਪਾ ਦ੍ਰਿਸ਼ਟੀ ਕਰੋ ਸਾਡੇ ਉੱਤੇ।
ਹਮ ਹਰ ਹਰ ਸੇਵਾ ਲਾਗੀ।
ਅਸੀਂ ਮਹਾਰਾਜ ਹਰ ਹਰ ਆਪਦਾ Simran ਕਰਨ ਰੂਪੀ ਸੇਵਾ 'ਚ ਲੱਗੀਏ, ਆਪਦੀ ਭਗਤੀ ਰੂਪ ਸੇਵਾ 'ਚ ਲੱਗਣਾ ਕਰੀਏ, ਅਸੀਂ ਕਿਰਪਾ ਕਰੋ।
ਨਾਨਕ ਦਾਸਨ ਦਾਸ ਕਰਹੁ ਪ੍ਰਭ।
ਹੇ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ, ਚੌਥੇ ਪਾਤਸ਼ਾਹ ਆਪਾਂ ਨੂੰ ਜਾਚ ਦੱਸਦੇ ਆ ਕਿ ਹੇ ਮਹਾਰਾਜ ਆਪਦੇ ਸੇਵਕਾਂ ਦੇ ਸੇਵਕ ਸਾਨੂੰ ਬਣਾ ਲਓ ਮਨ ਬਾਣੀ ਸਰੀਰ ਕਰਕੇ।
ਹਮ ਹਰ ਕਥਾ ਕਥਾਗੀ।
ਅਸੀਂ ਵੀ ਮਹਾਰਾਜ ਤੇਰੇ ਸੰਤਾਂ ਭਗਤਾਂ ਦੀ ਨਿਆਈ ਹਰੀ ਆਪਦੀ ਕਥਾ ਨੂੰ ਕਥਾਗੀ ਕਥਨ ਕਰਾਂਗੇ। ਇਹ ਕਿਰਪਾ ਕਰੋ ਆਪਦੀ ਕਥਾ ਸੁਣਦੇ ਰਹੀਏ, ਕਥਨ ਕਰਦੇ ਰਹੀਏ। ਇਹ ਹਰੀ ਆਪਦੀ ਕਥਾ ਸਰੂਪ ਲਖਣਾ ਕਰਕੇ, ਤਟਸਥੀ ਲਖਣਾ ਕਰਕੇ ਕਥਨ ਕਰਾਂਗੇ।
ਧਨਾਸਰੀ ਮਹੱਲਾ ਚੌਥਾ। ਹਰ ਕਾ ਸੰਤ ਸਤਿਗੁਰ ਸਤਿਪੁਰਖਾ।
ਹੇ ਭਾਈ, ਉਹ ਹਰੀ ਦਾ ਸੰਤ ਹੈ, ਉਹ ਸਤਿਗੁਰੂ ਸਤਿਪੁਰਖ ਦੀ ਜੋ ਉਪਾਸਨਾ ਕਰਦਾ ਹੈ।
ਜੋ ਬੋਲੇ ਹਰ ਹਰ ਬਾਣੀ।
ਹਰੀ ਦਾ ਸੰਤ ਵੀ ਉਹ ਹੈ, ਸਤਿਗੁਰੂ ਦੇ ਸਰੂਪ ਵਿੱਚ ਮਿਲਿਆ ਹੋਇਆ ਵੀ ਉਹ ਹੈ, ਸਤਿਪੁਰਖ ਅਕਾਲ ਪੁਰਖ ਦੇ ਜੋਤ ਚ ਭੇਦ ਵੀ ਉਹ ਹੀ ਹੈ,
ਜੋ ਬੋਲੇ ਹਰ ਹਰ ਬਾਣੀ।
ਜੋ ਹਰ ਹਰ ਸੰਬੰਧੀ ਬਾਣੀ ਨੂੰ ਬੋਲਦਾ ਹੈ। ਹਰ ਵਕਤ ਹਰੀ ਦਾ ਨਾਮ ਦੀ ਬਾਣੀ ਜਿਸ ਦੇ ਮੁਖੋਂ ਨਿਕਲਦੀ ਹੈ, ਉਹ ਹਰੀ ਦਾ ਸੰਤ ਕਹਾ ਸਕਦਾ ਹੈ, ਉਸੇ ਦੇ ਨਾਲ ਸਤਿਗੁਰੂ ਕਿਹਾ ਜਾ ਸਕਦਾ ਹੈ। ਉਹੀ ਸਤਿਪੁਰਖ ਅਕਾਲ ਪੁਰਖ ਦਾ ਰੂਪ ਹੈ, ਸ੍ਰੇਸ਼ਟ ਪੁਰਖ ਹੈ, ਜੋ ਹਰ ਹਰ ਸੰਬੰਧੀ ਬਾਣੀ ਬੋਲਦਾ ਹੈ। ਸਤਿਗੁਰੂ ਉਸੇ ਸਤਿਪੁਰਖ ਨਾ ਅਕਾਲ ਪੁਰਖ ਦਾ ਰੂਪ, ਉਹ ਸਤਿਗੁਰੂ ਅਕਾਲ ਪੁਰਖ ਹਰੀ ਦੇ ਰੂਪ ਦਾ ਸੰਤ ਉਹ ਹੈ ਜਿਹੜਾ ਹਰ ਹਰ ਸੰਬੰਧੀ ਬਾਣੀ ਬੋਲਦਾ ਹੈ।
ਜੋ ਜੋ ਕਹੈ ਸੁਣੈ ਸੋ ਮੁਕਤਾ।
ਜੋ ਜੋ ਕਥਨ ਕਰੇਗਾ ਰਸਨਾ ਕਰਕੇ, ਜੋ ਜੋ ਸਰਧਾ ਵਿਸ਼ਵਾਸ ਕਰਕੇ ਸੁਣੇਗਾ, ਉਹ ਮੁਕਤ ਹੋ ਜਾਣਗੇ ਸੁਣਨ ਵਾਲੇ ਤੇ ਕਹਿਣ ਵਾਲੇ।
ਹਮ ਤਿਸ ਕੈ ਸਦ ਕੁਰਬਾਨੀ।
ਜੋ ਐਸੇ ਮੁਕਤ ਪਦ ਨੂੰ ਪ੍ਰਾਪਤ ਹੋਏ ਹੈ, ਉਹਨਾਂ ਕੋਈ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਂਦੇ ਹਾਂ।
ਹਰ ਕੇ ਸੰਤ ਸੁਨੋ ਜਸ ਕਾਨੀ।
ਹੇ ਹਰੀ ਦੇ ਸੰਤ ਜਨੋ, ਸੁਣੋ ਜਸ, ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਮਹਾਰਾਜ ਜਸ ਨੂੰ ਸੁਣਿਆ ਕਰੋ, Kirtan ਨੂੰ।
ਹਰ ਹਰ ਕਥਾ ਸੁਨੋ ਇਕ ਨਿਮਖ ਪਲ।
ਹੇ ਭਾਈ, ਹਰ ਹਰ ਦੀ ਪ੍ਰਾਪਤੀ ਵਾਲੀ, ਸਰੂਪ ਲੱਖਣਾਂ ਵਾਲੀ ਤੇ ਤਸਤੀ ਲੱਖਣਾਂ ਵਾਲੀ ਜੋ ਕਥਾ ਹੈ ਸੁਣਿਆ ਕਰੋ ਇੱਕ ਨਿਮਖ ਅੱਖ ਦੇ ਖੋਲਣ ਵਿੱਚ ਜਿੰਨਾ ਚਿਰ। ਤੇ ਜਾਂ ਇਸੇ ਪ੍ਰਕਾਰ ਪੰਦਰਾਂ ਵਿਸ਼ਿਆਂ ਦਾ ਇੱਕ ਚੱਸਾ, ਤੀਹਾਂ ਚੱਸਿਆਂ ਦਾ ਇੱਕ ਪਲ ਹੁੰਦਾ, ਸੱਠਾਂ ਪਲਾਂ ਦੀ ਘੜੀ ਹੁੰਦੀ, ਇੰਨਾ ਚਿਰ ਪਲਕ ਮਾਤਰ ਵੀ ਸੁਣੋ।
ਸਭ ਕਿਲਵਿਖ ਪਾਪ ਲਹਿ ਜਾਨੀ।
ਜਿਸ ਵੇਲੇ ਸਰਵਣ ਕਰੋਗੇ ਹਰੀ ਦੀ ਕਥਾ, ਇੱਕ ਨਿਮਖ ਦੇ ਅੰਦਰ ਤੁਹਾਡੇ ਸੰਸੇ ਮਿਟ ਜਾਣਗੇ। ਜਿਸ ਵਕਤ ਪਲਕ ਮੰਨਣ ਕਰੋਗੇ, ਉਸ ਵੇਲੇ ਪ੍ਰਮੇਯ ਗਰਭ ਸੰਸੇ ਮਿਟ ਜਾਣਗੇ। ਅਤੇ ਜਿਸ ਵੇਲੇ ਨਿਧਿਆਸਨ ਕਰੋਗੇ, ਸਾਰੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਜਿਹੜੇ ਹੈ ਉਹ ਸਭ ਲਹਿ ਜਾਣਗੇ।
ਰਹਾਉ। ਐਸਾ ਸੰਤ ਸਾਧ ਜਿਨ ਪਾਇਆ,
ਇਹੋ ਜਿਹਾ ਸ਼ਾਂਤ ਚਿੱਤ ਗੁਰੂ ਰਾਮਦਾਸ ਸਾਹਿਬ ਜੀ ਫਰਮਾਉਂਦੇ ਨੇ, ਗੁਰੂ ਅਮਰਦਾਸ ਸਾਹਿਬ ਸਾਹਿਬ ਜੋ ਸ੍ਰੇਸ਼ਟ ਸਤਿਗੁਰੂ ਹੈ, ਐਸਾ ਸੰਤ ਤਤਵੇਤਾ ਸਾਧ ਜੋ ਅਧਿਕਾਰੀ ਹੈ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ ਉਹ ਵੱਡਿਆਂ ਤੋਂ ਵੱਡੇ ਪੁਰਖ ਹੈ।
ਤੇ ਵੱਡ ਪੁਰਖ ਵਡਾਨੀ।
ਆਪ ਹੀ ਸਤਿਗੁਰੂ ਜੀ ਮਾਸਟਰ ਕਵਾਇਦ ਕਰਕੇ ਬੱਚਿਆਂ ਨੂੰ ਸਿਖਾਉਂਦਾ ਹੈ, ਆਪ ਹੀ ਸਾਧਨ ਕਰਕੇ ਸਾਧ ਕਹਾਉਂਦੇ ਹੈ, ਆਪ ਹੀ ਸਾਸ ਗਿਆ ਜਪ ਕੇ ਸੰਤ ਕਹਾਉਂਦੇ ਹੈ। ਜਿਨ੍ਹਾਂ ਨੂੰ ਐਸੇ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਹੈ ਉਹ ਵੱਡਿਆਂ ਤੋਂ ਵੱਡੇ ਪੂਰਨ ਹਨ, ਵਡਾਨੀ ਅਚਰਜ ਰੂਪ ਹੋ ਗਏ ਹਨ।
ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ।
ਹੇ ਪ੍ਰਭੂ ਮਾਲਕ, ਅਸੀਂ ਉਹਨਾਂ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ।
ਹਮ ਹਰ ਲੋਚ ਲੋਚਾਨੀ।
ਸਾਨੂੰ ਮਹਾਰਾਜ ਹਰੀ ਆਪਦੇ ਲੋਚ ਇੱਛਾ ਲੋਚਾਨੀ ਲੱਗੀ ਹੋਈ ਹੈ। ਕਦੋਂ ਅਸੀਂ ਸਾਡੇ ਅੰਦਰ ਲੋਚਾ ਵੇਖਣ ਦੀ ਇੱਛਾ ਲੱਗੀ ਹੋਈ ਹੈ, ਕਦੋਂ ਆਪਦੇ ਦਰਸ਼ਨ ਪ੍ਰਾਪਤ ਕਰੀਏ।
ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ।
ਹੇ ਹਰ ਹਰ ਪਰਮੇਸ਼ਰ, ਆਪ ਸਹਿਤ ਗਿਆਨ ਫਲ ਦੇ ਬਿਰਖੋਂ, ਭੂਮਾ ਰੂਪ ਸੁੱਧ ਧਰਤੀ ਹੈ, ਆਪ ਦੇ ਵਿੱਚ ਈਸ਼ਰ ਰੂਪ ਬੀਜ ਹੈ ਅਤੇ ਵਿਰਾਟ ਰੂਪ ਮੂਲ ਹੈ। ਹਿਰਨ ਗਰਭ ਜਿਹੜੇ ਪੱਤਰਿਆਂ ਦੀ ਨਿਆਈ ਹੈ ਤੇ ਅਵਿਆਕ੍ਰਿਤ ਫੁੱਲਾਂ ਦੀ ਨਿਆਈ ਹੈ। ਇਸੇ ਪ੍ਰਕਾਰ ਜਾਂ ਬ੍ਰਹਮ ਪਾਤੀ ਵਿਸ਼ਨ ਡਾਰੀ ਫੂਲ ਬ੍ਰਹਮਾ ਪੱਤਿਆਂ ਦੀ ਨਿਆਈ ਹੈ, ਵਿਸ਼ਨੂੰ ਜੀ ਡਾਲੀਆਂ ਦੀ ਨਿਆਈ ਹੈ, ਫੁੱਲ ਸ਼ਿਵ ਜੀ ਹੈ, ਬ੍ਰਹਮ ਗਿਆਨੀ ਫਲ ਦੀ ਨਿਆਈ ਹੈ, ਜਿਸ ਵਿੱਚ ਅੰਮ੍ਰਿਤ ਆਤਮਾਨੰਦ ਰੂਪੀ ਰਸ ਹੈ। ਐਸਾ ਬਿਰਖ ਹੈ ਸਹਿਤ ਫਲ ਦੇ ਫਲਿਆ ਹੋਇਆ ਪ੍ਰਭੂ ਸਰਬ ਕਾ ਮਾਲਕ।
ਜਿਨ ਜਪਿਓ ਸੇ ਤ੍ਰਿਪਤਾਨੀ।
ਜਿਨ੍ਹਾਂ ਨੂੰ ਜਪਿਆ ਉਹਨੇ ਇਸ ਫਲ ਨੂੰ ਖਾਧਾ ਹੈ, ਉਹਨਾਂ ਨੂੰ ਤ੍ਰਿਪਤੀ ਆ ਗਈ। ਤਿੰਨਾਂ ਲੋਕਾਂ ਵਿੱਚੋਂ ਰੱਜ ਗਏ ਹਨ, ਤ੍ਰਿਪਤ ਹੋ ਗਏ ਹਨ।
ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ।
ਇਹ ਭਾਈ ਹਰ ਹਰ ਨਾਮ ਅੰਮ੍ਰਿਤ ਹੈ, ਇਹਨੂੰ ਪੀ ਕੇ ਅਪਸਾ ਕਰਕੇ ਤ੍ਰਿਪਤ ਹੋ ਗਏ ਮਹਾਂਪੁਰਖ।
ਸਭ ਲਾਥੀ ਭੂਖ ਭੁਖਾਨੀ।
ਸਾਰੀ ਜਿਹੜੀ ਭੁੱਖ ਭੁਖਾਉਣ ਵਾਲੀ ਸੀ ਨਾ, ਭੁੱਖੇ ਰੱਖ ਕੇ ਬੜਾ ਤਰਸਾਉਣ ਵਾਲੀ ਸੀ ਭੁੱਖ, ਉਹ ਸਾਰੀ ਲਹਿ ਗਈ। ਭੁਖਾਉਣ ਵਾਲੀ ਸੀ ਜਿਹੜੀ ਚਿੱਤ ਨੂੰ ਗਰਮ ਕਰਨ ਵਾਲੀ ਸੀ, ਉਹ ਕ੍ਰੋਧ ਕਰਕੇ ਅਤੇ ਦੁੱਖ ਭੁੱਖ ਦੇ ਦੁੱਖ ਕਰਕੇ ਉਹ ਸਾਰੀ ਲਹਿ ਗਈ। ਆਸਾ ਰੂਪੀ ਭੁੱਖ ਜਿਹੜੀ ਭੁੱਖਿਆਂ 'ਚ ਤ੍ਰਿਪਤ ਨਹੀਂ ਸੀ ਹੋਣ ਦਿੰਦੀ, ਭੁੱਖਾ ਹੀ ਰੱਖਣ ਵਾਲੀ ਸੀ, ਇਉਂ ਭਟਕਾਉਣ ਵਾਲੀ ਸੀ, ਭੁਖਾਉਣ ਵਾਲੀ ਸੀ, ਸਭ ਭੁੱਖ ਲਹਿ ਗਈ ਉਹਨਾਂ ਦੇ ਅੰਦਰੋਂ।
ਜਿਨ ਕੇ ਵੱਡੇ ਭਾਗ ਵੱਡ ਊਚੇ।
ਇਹ ਭਾਈ ਜਿਨ੍ਹਾਂ ਦੇ ਵੱਡਿਆਂ ਤੋਂ ਵੱਡੇ ਉੱਚੇ ਭਾਗ ਹਨ,
ਤਿਨ ਹਰ ਜਪਿਓ ਜਪਾਨੀ।
ਉਹਨਾਂ ਨੇ ਹਰੀ ਦੇ ਨਾਮ ਨੂੰ ਆਪ ਜਪਿਆ ਹੈ ਤੇ ਹੋਰਨਾਂ ਨੂੰ ਜਪਾਉਣਾ ਕਰਦੇ ਹੈ। ਜਪਾਨੀ ਨਾ ਖਿਡਾਉਣੇ ਜੇ ਜਪਾਨੀਆਂ ਦੇ ਸਮਝ ਲਿਓ, ਜਪਾਨੀ ਜਪਾਉਣ ਦਾ ਨਾਮ ਹੈ।
ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ।
ਇਹ ਹਰੀ ਪ੍ਰਭੂ ਸੁਆਮੀ ਅਕਾਲ ਪੁਰਖ ਉਹਨਾਂ ਪਿਆਰਿਆਂ ਦੀ ਸੰਗਤ ਸਾਨੂੰ ਮੇਲਣਾ ਕਰ।
ਜਨ ਨਾਨਕ ਦਾਸ ਦਸਾਨੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਆਪਦੇ ਦਾਸਾਂ ਦੇ ਦਾਸ ਹਾਂ ਅਸੀਂ, ਹੇ ਮਹਾਰਾਜ ਤੇਰੇ ਦਾਸਾਂ ਪਾਸੋਂ ਦਸਾਨੀ ਪੁੱਛਣਾ ਕਰੀਏ ਆਪਦੇ ਸਰੂਪ ਦੀ ਪ੍ਰਾਪਤੀ।
ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ।
ਹਜੂਰ ਕੋਈ ਸਾਨੂੰ ਮਤ ਬਖਸ਼ੋ। ਤਾਂ ਹਜੂਰ ਕਹਿੰਦੇ ਨੇ ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਹੇ ਗੁਰਸਿੱਖ ਮਿੱਤਰੋ ਪਿਆਰਿਓ, ਗੁਰੂ ਸਾਹਿਬ ਦੀ ਚਾਲੀ ਜਿਹੜੀ ਮਰਜ਼ਾਦਾ ਹੈ, ਦੁਆਬੇ 'ਚ ਮਰਜ਼ਾਦਾ ਨੂੰ ਚਾਲੀ ਕਹਿੰਦੇ ਹੈ। ਇਹ ਚਾਲੀ ਚੱਲਣਾ ਕਰੋ ਮਰਜ਼ਾਦਾ 'ਚ।
ਹਮ ਅੰਧਲੇ ਅੰਧ ਬਿਖੈ ਬਿਖ ਰਾਤੇ।
ਹੇ ਸਤਿਗੁਰੂ, ਅਸੀਂ ਤਮਾਮ ਜਿੰਨੇ ਜਗਿਆਸੂਆਂ ਵੱਲੋਂ ਬੇਨਤੀ ਹੈ, ਅਸੀਂ ਅੰਧ ਅੰਧੇ ਕਰਨ ਵਾਲੇ ਜਿਹੜੇ ਵਿਸ਼ੇ ਹੈ ਉਹਨਾਂ ਦੀ ਬਿਹ ਵਿੱਚ ਰੰਗੇ ਹੋਏ ਮਨ ਬੁੱਧ ਰੂਪੀ ਨੇਤਰਾਂ ਵੱਲੋਂ ਅੰਨ੍ਹੇ ਹੋ ਚੁੱਕੇ ਹਾਂ। ਸੱਚੇ ਪਾਤਸ਼ਾਹ, ਅਗਿਆਨ ਕਰਕੇ ਵਿਸ਼ਿਆਂ ਨੂੰ ਬਿਹ ਰੂਪ ਦੇ ਵਿੱਚ ਉਹ ਬਿਹ ਖਾਣ 'ਚ ਹੀ ਰੰਗੇ ਹੋਏ ਹਾਂ।
ਕਿਉ ਚਾਲਹਿ ਗੁਰ ਚਾਲੀ।
ਹੇ ਸਤਿਗੁਰੂ, ਅਸੀਂ ਕਿਸ ਪ੍ਰਕਾਰ ਗੁਰੂ ਕੀ ਚਾਲੀ ਮਰਜ਼ਾਦਾ ਵਿੱਚ ਚੱਲਣਾ ਕਰੀਏ?
ਸਤਿਗੁਰ ਦਇਆ ਕਰੇ ਸੁਖ ਦਾਤਾ।
ਇਹ ਸਤਿਗੁਰੂ ਆਪ ਹੀ ਦਇਆ ਕਰੇ ਜੇ, ਸਰਬ ਸੁਖਾਂ ਕੇ ਦਾਤੇ ਹੋ ਆਪ।
ਹਮ ਲਾਵੈ ਆਪਨ ਪਾਲੀ।
ਸਾਨੂੰ ਮਹਾਰਾਜ ਆਪਦੇ ਪੱਲੇ ਸ਼ਰਨ ਦੀ ਲਾ ਲਓ ਤੇ ਫਿਰ ਅਸੀਂ ਚੱਲ ਸਕਦੇ ਹਾਂ।
ਗੁਰ ਸਿੱਖ ਮੀਤ ਚੱਲੋ ਗੁਰ ਚਾਲੀ।
ਹਜ਼ੂਰ ਕਹਿੰਦੇ ਨੇ ਭਾਈ ਗੁਰਸਿੱਖੋ, ਸੱਜਣੋ ਪਿਆਰਿਓ, ਮਨ ਬਾਣੀ ਸਿੱਧ ਕਰਕੇ ਗੁਰੂ ਸਾਹਿਬ ਦੀ ਚਾਲੀ ਜਿਹੜੀ ਮਰਜ਼ਾਦਾ ਹੈ ਉਸ ਵਿੱਚ ਚੱਲਣਾ ਕਰੋ। ਗੁਰਮੁਖ ਨਾਮ ਦਾਨ ਇਸ਼ਨਾਨ। ਇਸੇ ਪ੍ਰਕਾਰ ਨਾਨਕ ਤੋਂ ਇਹ ਵਿਚਾਰਾ ਜੋ ਕਮਾਵੇ ਸੋ ਪਾਰ ਗ੍ਰਾਮੀ। ਗੁਰ ਸੇਵੋ ਔਰ ਨਾਮ ਧਿਆਵੋ ਤਿਆਗੋ ਮਨੋ ਗੁਮਾਨੀ। ਇੱਕ ਤਾਂ ਸਤਿਗੁਰਾਂ ਦੀ ਸੇਵਾ ਕਰਿਆ ਕਰੋ, ਇੱਕ ਨਾਮ ਧਿਆਇਆ ਕਰੋ, ਇੱਕ ਮਨ 'ਚ ਹੰਕਾਰ ਨਾ ਕਰਿਆ ਕਰੋ। ਇਹ ਗੁਰਸਿੱਖੋ ਚਾਲੀ ਹੈ ਗੁਰੂ ਸਾਹਿਬ ਦੇ ਘਰ ਦੀ। ਇਸ ਚਾਲੀ ਵੀ ਚੱਲਣਾ ਕਰੋ, ਜੋ ਗੁਰੂ ਸਾਹਿਬ ਬਚਨ ਕਹਿ ਰਹੇ ਹੈ ਉਹਨੂੰ ਭਲਾ ਕਰਕੇ ਮੰਨੋ ਆਪ।
ਜੋ ਗੁਰ ਕਹੈ ਸੋਈ ਭਲ ਮਾਨੋ।
ਜੋ ਸਤਿਗੁਰੂ ਜੀ ਉਪਦੇਸ਼ ਕਹਿੰਦੇ ਹੈ ਉਹਨੂੰ ਭਲਾ ਕਰਕੇ ਮੰਨੋ।
ਹਰ ਹਰ ਕਥਾ ਨਿਰਾਲੀ।
ਹਰ ਹਰ ਪਰਮੇਸ਼ਰ ਦੀ ਪ੍ਰਾਪਤੀ ਦੀ ਕਥਾ ਦੁਨੀਆ ਤੋਂ ਨਿਰਾਲੀ ਅਸੰਗ ਕਰਨ ਵਾਲੀ ਹੈ, ਜੰਮਣ ਮਰਨ ਤੋਂ ਰਹਿਤ ਕਰਨ ਵਾਲੀ ਹੈ, ਉਸ ਤੇ ਨਿੰਦਿਆ ਤੋਂ ਨਿਆਰੀ ਹੈ ਇਹ ਕਥਾ ਜਿਹੜੀ ਹੈ ਮਿੱਤਰ ਸੱਤਰ ਪੁਣੇ ਤੋਂ।
ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ।
ਹੇ ਹਰੀ ਦੇ ਸੰਤ ਭਗਤ ਜਨੋ ਸੁਣੋ, ਇਹ ਸਾਰੇ ਜਨ ਪੁਰਖ ਚੇਤਨ ਦੀ ਅੰਸ਼ ਹੋਣੇ ਕਰਕੇ ਅਸੀਂ ਸਾਰਿਆਂ ਨੂੰ ਪ੍ਰੇਮ ਨਾਲ ਭਾਈ ਕਹਿੰਦੇ ਹਾਂ।
ਗੁਰ ਸੇਵਿਓ ਬੇਗ ਬੇਗਾਲੀ।
ਹੇ ਭਾਈ, ਸਤਿਗੁਰੂ ਸਾਹਿਬ ਜੀ ਨੂੰ ਬੇਗ ਬੇਗਾਲੀ ਕਾਹਲੀ ਤੋਂ ਕਾਹਲੀ ਨਾਲ ਗੁਰੂ ਸਾਹਿਬ ਦੀ ਸੇਵਾ ਕਰੋ, ਕੀ ਪਤਾ ਫਿਰ ਮਨੁੱਖਾ ਜਨਮ ਸਮਾਪਤ ਹੋ ਜੇ। ਇਸ ਕਰਕੇ ਬੇਗ ਕਾਹਲੀ ਤੋਂ ਕਾਹਲੀ ਨਾਲ ਗੁਰੂ ਸਾਹਿਬ ਦੀ ਸੇਵਾ ਕਰੋ। ਮਹਾਰਾਜ ਫਲ ਕੀ ਹੋਊ? ਕਹਿੰਦੇ ਸਤਿਗੁਰਾਂ ਦੀ ਸੇਵਾ ਕਰਕੇ ਬੇਦੁਆਇਤ ਮਹਾਰਾਜ ਗਾਲ ਦੇਣਗੇ ਅੰਦਰੋਂ, ਦੁਆਇਤ ਗਲ ਜੂ, ਅਦੁਆਇਤ ਪ੍ਰਗਟ ਹੋਇਆ ਹੋਵੇਗਾ।
ਸਤਿਗੁਰ ਸੇਵ ਖਰਚ ਹਰ ਬੰਦ ਹੋ।
ਜਿਹੜੀ ਸਤਿਗੁਰਾਂ ਦੀ ਸੇਵਾ ਕਰਨੀ ਹੈ, ਸਤਿਗੁਰਾਂ ਦੀ ਸੇਵਾ ਕਰਕੇ ਬਖਸ਼ੀਸ਼ ਮਿਲਣੀ ਹੈ ਹਰੀ ਦਾ ਨਾਮ। ਇਹ ਪੱਲੇ ਅੰਤਾ ਕਰਜ ਖਰਚ ਬੰਨ ਲਓ ਪਰਲੋਕ ਵਾਸਤੇ।
ਮਤ ਜਾਣੋ ਆਜ ਕੇ ਕਾਲੀ।
ਇਸ ਖਰਚ ਬੰਨਣ ਵਾਸਤੇ ਮਤ ਜਾਣੋ ਕਿ ਅੱਜ ਨਹੀਂ ਕਰ ਸਕੇ ਕੱਲ੍ਹ ਨੂੰ ਕਰ ਲਵਾਂਗੇ, ਕੀ ਪਤਾ ਕੱਲ੍ਹ ਨੂੰ ਕਾਲ ਹੀ ਆ ਜਾਵੇ। ਅੱਜ ਹੀ ਕਰ ਲਓ, ਆਜੂ ਦਾ ਕੀ ਪਤਾ ਕਾਲ ਹੀ ਹੋ ਜਾਵੇ। ਇਸ ਕਰਕੇ ਸਰੀਰ ਦੇ ਹੁੰਦਿਆਂ ਜਦ ਤੱਕ ਜਰਾ ਰੋਗ ਨਹੀਂ ਆਇਆ, ਜਦ ਤੱਕ ਕਾਲ ਗ੍ਰਸੀ ਨਹੀਂ ਕਾਇਆ, ਜਦ ਤੱਕ ਵਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਨੀ। ਇਹ ਅੱਜ ਹੀ ਕਰ ਲਓ, ਕਹਿੰਦੇ ਕੱਲ੍ਹ ਤੇ ਕੀ ਸੋਚਦੇ ਹੋ, ਕੱਲ੍ਹ ਨੂੰ ਕੀ ਅਕਾਲ ਹੀ ਆ ਜਾਵੇ।
ਹਰ ਕੇ ਸੰਤ ਜਪੋ ਹਰ ਜਪਣਾ।
ਹੇ ਹਰੀ ਦੇ ਸੰਤ ਜਨੋ, ਹਰੀ ਜਪਣਾ ਜਪਣੇ ਯੋਗ ਜੋ ਹੈ। ਸੰਤ ਸਤਿਗੁਰੂ ਸਾਹਿਬ ਜੀ ਉਸ ਨੂੰ ਜਪਾਉਣ ਵਾਲੇ ਹੈ। ਸਤਿਗੁਰਾਂ ਦੇ ਨਾਲ ਮਿਲ ਕਰਕੇ ਹਰੀ ਦੇ ਸੰਤੋ ਹਰ ਹਰ ਪਰਮੇਸ਼ਰ ਦੇ ਜਾਪ ਨੂੰ ਜਪਣਾ ਕਰੋ।
ਹਰ ਸੰਤ ਚੱਲੈ ਹਰ ਨਾਲੀ।
ਹੇ ਹਰੀ ਦੇ ਸੰਤੋ, ਹਰੀ ਦਾ ਨਾਮ ਨਾਲ ਚੱਲੇਗਾ ਤੁਹਾਡੇ ਪਰਲੋਕ ਸਹਾਇਤਾ ਕਰਨ ਵਾਸਤੇ। ਹੁਣ ਵੀ ਹਰੀ ਨਾਲ ਤੁਹਾਡੇ ਅੰਗ ਸੰਗ ਰਹੇਗਾ ਇਸ ਲੋਕ 'ਚ ਵੀ,
ਜਿਨ ਹਰ ਜਪਿਆ ਸੇ ਹਰ ਹੋਏ।
ਉਪਾਸਕਾਂ ਦੇ ਤਾਂ ਨਾਲ ਰਹੇਗਾ। ਅਤੇ ਜਿਹੜੇ ਤੱਤ ਵੇਤੇ ਬਣ ਜਾਣਗੇ ਗਿਆਨਵਾਨ, ਉਹ ਜਿਨ੍ਹਾਂ ਨੂੰ ਜਪਿਆ ਹਰੀ ਦਾ ਰੂਪ ਹੀ ਹੋ ਗਏ ਹੈ, ਉਹਨਾਂ ਦੇ ਵਾਸਤੇ ਜੰਮਣ ਮਰਨ ਤਿੰਨ ਕੋ ਜੋ ਹਰ ਲੜ ਲਾਗੇ।
ਹਰ ਮਿਲਿਆ ਕੀਲ ਕੀ ਲਾਲੀ।
ਹਰੀ ਉਹਨਾਂ ਨੂੰ ਕੇਲ ਕੇ ਲਾਲੀ, ਜਿਸ ਪ੍ਰਕਾਰ ਸਾਧ ਸੰਗਤ ਜੀ ਕੇਲ ਜਲ 'ਚ ਜਲ ਮਿਲ ਜਾਂਦਾ ਹੈ, ਕਲਾਲ 'ਚ ਕਲਾਲ ਮਿਲ ਜਾਂਦਾ, ਜਲ 'ਚ ਜਲ ਮਿਲ ਜਾਂਦਾ ਹੈ, ਹਰੀ ਮਿਲ ਗਿਆ। ਹਰੀ ਕਿਹਾ ਜੇ ਕਹਿੰਦੇ ਕੇਲ ਆਨੰਦ ਸਰੂਪ ਹੈ, ਆਨੰਦ ਸਰੂਪ ਮਿਲ ਗਿਆ ਕਿ ਲਾਲੀ ਜਲ ਦੀ ਨਿਆਈ, ਜਿਉ ਜਲ ਮੇ ਜਲਾਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਹਰ ਮਿਲਿਆ ਕੇਲ ਕੇ ਲਾਲੀ, ਜੋ ਜਲ ਆਦਿਕਾਂ 'ਚ ਕਲਾ ਕਲਾਲ ਨਾ ਪਾਣੀ ਆਦਿਕਾਂ 'ਚ ਕੇਲ ਕ੍ਰੀੜਾ ਕਰਨ ਵਾਲਾ ਸਰਗੁਣ ਸਰੂਪ ਧਾਰ ਕੇ, ਜੇ ਵਿਸ਼ਨੂੰ ਸ਼ੇਸ਼ਨਾਗ ਦੀ ਸੇਜਾ ਬਣਾ ਕੇ ਜਲ ਵਿੱਚ ਹੀ ਡੂੰਘੇ 'ਚ ਹੀ ਬਿਰਾਜਮਾਨ ਹੁੰਦਾ ਹੈ। ਜਿਵੇਂ ਕ੍ਰਿਸ਼ਨ ਭਗਵਾਨ ਨੇ ਜਮਨਾ ਵਿੱਚ ਗੋਪੀਆਂ ਨਾਲ ਕ੍ਰੀੜਾ ਕਰਦਿਆਂ ਨੂੰ ਮਾਣ ਹੋ ਗਿਆ ਕਿ ਕ੍ਰਿਸ਼ਨ ਸਾਡੇ ਵੱਸ ਹੋ ਗਿਆ। ਕ੍ਰਿਸ਼ਨ ਜੀ ਉਸੇ ਵੇਲੇ ਲੁੱਕ ਗਏ, ਫੇਰ ਭਾਲਦੀਆਂ ਫਿਰਨ, ਅਖੀਰ ਜਦੋਂ ਇੱਕ ਚਿੱਤ ਹੋ ਗਈਆਂ ਫੇਰ ਪ੍ਰਗਟ ਹੋ ਕੇ ਦਰਸ਼ਨ ਦਿੱਤੇ। ਇਉਂ ਕਲੇ ਕਲਾਲ ਆਦਿਕਾਂ ਪਾਣੀਆਂ 'ਚ ਕੇਲ ਕ੍ਰੀੜਾ ਕਰਨ ਵਾਲਾ ਜੋ ਹੈ, ਕਿਲਾਲ ਆਦਿਕ ਪੰਜ ਤੱਤ ਜੋ ਹੈ ਪਾਣੀ ਆਦਿਕ, ਇਹਨਾਂ 'ਚ ਆਪਦੀ ਚੇਤਨ ਸੱਤਾ ਨਾਲ ਕ੍ਰੀੜਾ ਕਰਾਉਣ ਵਾਲਾ ਜੋ ਖੇਲ ਕਰਾਉਣ ਵਾਲਾ ਹੈ, ਉਹ ਹਰੀ ਮਿਲ ਗਿਆ ਹੈ।
ਹਰ ਹਰ ਜਪਨ ਜਪ ਲੋਚ ਲੋਚਾਨੀ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਦੇ ਜਾਪ ਨੂੰ ਜਪਣਾ ਕੀਤਾ ਹੈ, ਧੰਨ ਉਹ ਪੁਰਖ ਹੈ। ਸਾਨੂੰ ਵੀ ਹਰ ਹਰ ਪਰਮੇਸ਼ਰ ਦੇ ਜਾਪ ਜਪਣ ਦੀ ਲੋਚ ਇੱਛਾ ਲੁਚਾਨੀ ਲੱਗਣ ਲੱਗੀ ਹੋਈ ਹੈ।
ਹਰ ਕਿਰਪਾ ਕਰ ਬਨਵਾਲੀ।
ਹੇ ਸੰਸਾਰ ਬਾਗ ਦੇ ਵਾਲੀ ਪਰਮੇਸ਼ਰ, ਹਰ ਹਰ ਕਿਰਪਾ ਕਰੋ ਸਾਡੇ ਤੇ।
ਜਨ ਨਾਨਕ ਸੰਗਤ ਸਾਧ ਹਰ ਮੇਲਹੁ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਸਾਨੂੰ ਜਨਾਂ ਨੂੰ ਸਾਧ ਸੰਗਤ ਕਰਤਾਰ ਮੇਲ ਦਿਓ।
ਹਮ ਸਾਧ ਜਨਾ ਪਗ ਰਾਲੀ।
ਅਸੀਂ ਮਹਾਰਾਜ ਮਾਣ ਨਹੀਂ ਕਰਾਂਗੇ, ਅਸੀਂ ਵੱਡੇ ਸੰਤ ਹੈ, ਅਸੀਂ ਸਾਧ ਸੰਗਤ ਦੇ ਚਰਨਾਂ ਦੀ ਆਲੀ ਧੂੜ ਬਣਾਂਗੇ, ਸਰਦਾ ਇੰਨੀ ਸਾਨੂੰ ਬਖਸ਼ੋ।